ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡੀ ਆਪਣੀ ਪਟਿਆਲੇ ਵਾਲੀ ਜਸਲੀਨ। ਬੋਲਣਾ ਤਾਂ ਮੈਂ ਚਾਹੁੰਦੀ ਨਹੀਂ ਕਿਉਂਕਿ ਸ਼ਹੀਦੀ ਦਿਨ ਚੱਲ ਰਹੇ ਨੇ, ਹਨਾ, ਪਰ ਕੀ ਕਰਾਂ, ਮੈਂ ਨਾ ਰਸਤੇ ਚੋਂ ਲੰਘ ਕੇ ਜਾ ਰਹੀ ਥੀ। ਮੈਂ ਨਾ ਇਹ ਸਾਹਮਣੇ ਤੁਸੀਂ ਦੇਖੋ ਵੀ ਮੈਂ ਨਾ ਗਾਵਾਂ ਦੇਖੀਆਂ, ਇਹ ਵਾਲੀਆਂ ਦੇਖੋ, ਕੈਮਰਾ ਫੋਨ ਦੂਜੇ ਲੋਟ ਕਰਕੇ, ਇਹ ਵਿਚਾਰੀਆਂ ਗੰਦ ਮੰਦ ਖਾ ਰਹੀਆਂ ਨੇ, ਹਨਾ। ਊਂ ਤਾਂ ਅਸੀਂ ਕਹਿੰਦੇ ਹਾਂ ਗਊ ਸਾਡੀ ਮਾਤਾ ਏ, ਮੰਮੀ ਜੀ, ਮੰਮੀ ਜੀ ਨੇ ਸਾਡੇ ਇਹ, ਹਨਾ, ਵਿਚਾਰੇ। ਵਿਚਾਰੀਆਂ ਦੇ ਨਾ ਕੋਈ ਉੱਪਰ ਕੋਈ ਜੁੱਲੜ, ਕੋਈ ਉੱਪਰ ਕੋਈ ਕੱਪੜਾ ਕੁਪੜਾ ਵੀ ਨਹੀਂ ਪਾ ਰੱਖਿਆ ਠੰਡ ਦੇ ਮਹੀਨੇ ਨਾ, ਨਾ ਕੋਈ ਬੈਠਣ ਲਈ ਕੋਈ ਰਹਿਣਾ ਬਸੇਰਾ, ਖਾਣ ਲਈ ਤਾਂ ਵਿਚਾਰਿਆਂ ਦੇ ਆਹ ਕਰਮਾਂ 'ਚ ਆ। ਦੇਖੋ, ਇੱਥੇ ਮੂੰਹ ਮਾਰਦੀਆਂ ਫਿਰਦੀਆਂ ਨੇ, ਦੇਖ ਲਓ, ਤੁਸੀਂ ਆਪ ਸਿਆਣੇ ਹੋ ਨਾ। ਫਿਰ ਕਹਿੰਦੇ ਨੇ ਜਸਲੀਨ ਬੋਲਦੀ ਆ, ਹਨਾ। ਧਰਮ ਦੇ ਠੇਕੇਦਾਰ ਕਹਿੰਦੇ ਨੇ, ਲੈ ਗਊ ਸਾਡੀ ਮਾਤਾ ਜੀ, ਫਲਾਣਾ ਜੀ, ਢਿਮਕਾ ਜੀ, ਸਭ ਕੁਝ ਮੰਨ ਲਿਆ ਤੁਹਾਡਾ। ਪਰ ਮੈਨੂੰ ਇਹ ਦੱਸੋ ਵੀ ਆਹ ਮੰਮੀ ਕਿੱਥੇ ਫਿਰਦੀਆਂ ਨੇ? ਇਹ ਮੰਮੀਆਂ ਦੇਖ ਲਓ ਵਿਚਾਰੀਆਂ ਕਿੱਥੇ ਫਿਰ ਰਹੀਆਂ ਨੇ। ਲੱਖ ਦੀਆਂ ਲਾਹਨਤਾਂ ਵੇ ਤੁਹਾਡੇ ਜੰਮਣ ਵਾਲਿਆਂ ਤੇ। ਫਿਰ ਕਹਿੰਦੇ ਨੇ ਜਸਲੀਨ ਬੋਲਦੀ ਆ ਮਾੜਾ ਚੰਗਾ। ਬੋਲੇ ਨਾ, ਮੇਰੇ ਤੋਂ ਬੋਲੇ ਬਿਨਾਂ ਰਿਹਾ ਨਹੀਂ ਜਾਂਦਾ। ਆ ਗੰਦ ਮੰਦ ਖਾ ਰਹੀਆਂ ਨੇ ਮੰਮੀਆਂ, ਮੰਮੀਆਂ, ਮੰਮੀ ਨੇ ਇਹ ਮੰਮੀ, ਉਹ ਦੇਖੋ, ਉਹ ਫਿਰ ਰਹੀਆਂ ਗੰਦ ਮੰਦ ਖਾਂਦੀਆਂ, ਦੇਖੋ। ਦੋ ਵਾਰ ਦਿਖਾਤਾ ਮੈਂਨੇ ਤੁਹਾਨੂੰ, ਹਨਾ। ਫਿਰ ਕਹਿੰਦੇ ਨੇ ਜਸਲੀਨ ਬੋਲਦੀ ਆ ਜੀ। ਇਹਨਾਂ ਦੇ ਫਿਰ ਊਂ ਸਰਕਾਰਾਂ ਕਹਿੰਦੀਆਂ ਅਸੀਂ ਇੰਨਾ ਕੁਝ ਕਰਤਾ ਜੀ, ਇਹ ਕਰਤਾ ਜੀ, ਕੁਝ ਨਹੀਂ ਕੀਤਾ। ਇਹ ਰੁਲਦੀਆਂ ਨੇ ਵਿਚਾਰੀਆਂ, ਧੱਕੇ ਖਾਂਦੀਆਂ, ਇਹਨਾਂ ਦੀ ਕਿਸਮਤ ਮਾੜੀ ਵਿਚਾਰੀਆਂ ਦੀ, ਇਹਨਾਂ ਦੀ ਤਕਦੀਰ ਖਰਾਬ, ਗੰਦ 'ਚ ਮੂੰਹ ਮਾਰਨਾ ਪੈ ਰਿਹਾ। ਲੱਖ ਦੀਆਂ ਲਾਹਨਤਾਂ ਵੇ ਤੁਹਾਡੇ ਜੰਮਣ ਵਾਲਿਆਂ ਤੇ।